ਹੁਣ ਪੂਰੀ ਗੱਲ ਸੁਣ ਕੇ ਤੁਸੀਂ ਦੱਸਿਓ, ਸਹੀ ਕੌਣ ਆ ਤੇ ਗਲਤ ਕੌਣ ਆ, ਧੱਕੇਸ਼ਾਹੀ ਕੌਣ ਕਰ ਰਿਹਾ ਤੇ ਧੱਕਾ ਹੋ ਕਿਹਦੇ ਨਾਲ ਰਿਹਾ। ਅੱਜ ਇਸ ਵਕਤ ਤੱਕ ਦੀਆਂ ਦੋ ਖਬਰਾਂ ਨੇ, ਦੋਨਾਂ ਤੇ ਗੱਲ ਕਰਦੇ ਹਾਂ। ਤੇ ਪਹਿਲੀ ਵੱਡੀ ਖਬਰ ਹੈ ਕਿ ਭਗਵੰਤ ਮਾਨ ਸਰਕਾਰ ਤੇ ਬੀਜੇਪੀ ਦਾ ਪੰਜਾਬ ਦੇ ਵਿੱਚ ਵੱਡਾ ਬਖੇੜਾ ਖੜਾ ਹੋ ਗਿਆ, ਵੱਡੀ ਟੱਕਰ ਲੱਗ ਗਈ ਆ, ਝਗੜੇ ਵਰਗਾ ਮਾਹੌਲ ਬਣ ਗਿਆ ਦੋਨਾਂ ਦੇ ਵਿੱਚ। ਬੀਤੇ ਦਿਨ ਵੀ ਜਿਹੜੇ ਭਾਜਪਾ ਦੇ ਆਗੂ ਨੇ ਉਹ ਭਗਵੰਤ ਮਾਨ ਸਰਕਾਰ ਦੀ ਪੁਲਿਸ ਨੇ ਗ੍ਰਿਫਤਾਰ ਕੀਤੇ ਸੀ ਔਰ ਅੱਜ ਫਿਰ ਭਾਜਪਾ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਨੂੰ ਹੀ ਬੀਜੇਪੀ ਨੇ ਹਿਰਾਸਤ ਦੇ ਵਿੱਚ ਲੈ ਲਿਆ। ਮਾਮਲਾ ਕੀ ਹੈ? ਮਾਮਲਾ ਇਹ ਹੈ ਕਿ ਬੀਜੇਪੀ ਪਿਛਲੇ ਦਿਨਾਂ ਤੋਂ ਇਹ ਕੋਸ਼ਿਸ਼ ਕਰ ਰਹੀ ਹੈ ਕਿ ਉਹ ਪਿੰਡਾਂ ਦੇ ਵਿੱਚ ਜਾ ਕੇ ਆਪਣਾ ਕੰਮ ਵਧਾਏ, ਹੱਥ ਪਾਏ। ਬੀਜੇਪੀ ਨੇ ਇੱਕ ਪ੍ਰੋਗਰਾਮ ਤਿਆਰ ਕੀਤਾ ਜਿਹਦੇ ਤਹਿਤ ਉਹ ਪਿੰਡਾਂ ਦੇ ਵਿੱਚ ਜਾਣ ਲੱਗੇ ਆਗੂ ਤੇ ਉਹ ਕਹਿਣ ਲੱਗੇ ਕਿ ਅਸੀਂ ਲੋਕਾਂ ਨੂੰ ਕੇਂਦਰ ਸਰਕਾਰ ਦੀਆਂ ਸਕੀਮਾਂ ਸਮਝਾਉਣ ਆ ਰਹੇ ਹਾਂ, ਜਿਹੜੀਆਂ ਕੇਂਦਰ ਸਰਕਾਰ ਵੱਲੋਂ ਆ ਰਹੀਆਂ ਨੇ ਤੇ ਜਿਹੜੇ ਲੋਕਾਂ ਨੂੰ ਲਾਭ ਨਹੀਂ ਮਿਲ ਰਿਹਾ ਉਹਨਾਂ ਨੂੰ ਅਸੀਂ ਦੱਸਾਂਗੇ। ਪਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਨੇ ਇਹ ਕਹਿ ਦਿੱਤਾ ਹੈ ਬਈ ਇਹ ਜਿਹੜੇ ਆਗੂ ਜਾ ਰਹੇ ਨੇ ਇਹ ਲੋਕਾਂ ਦੀ ਨਿੱਜੀ ਜਾਣਕਾਰੀ ਇਕੱਠੀ ਕਰ ਰਹੇ ਨੇ ਤੇ ਇਹ ਅਪਰਾਧ ਹੈ ਤੇ ਅਸੀਂ ਇੰਜ ਕਰਨ ਨਹੀਂ ਦੇਣਾ। ਭਗਵੰਤ ਮਾਨ ਸਰਕਾਰ ਨੇ ਸਾਰੇ ਡੀਸੀਆਂ ਨੂੰ ਹੁਕਮ ਜਾਰੀ ਕਰਤੇ ਕਿ ਭਾਈ ਜਿਹੜਾ ਵੀ ਪਿੰਡਾਂ 'ਚ ਜਾ ਕੇ ਐਦਾਂ ਲੋਕਾਂ ਦੇ Aadhaar card, PAN card, phone number, ਨਿੱਜੀ ਜਾਣਕਾਰੀ ਇਕੱਠੀ ਕਰਨ ਜਾਂਦਾ ਹੈ, ਉਹਦੇ ਤੇ ਕਾਰਵਾਈ ਕਰਕੇ ਗ੍ਰਿਫਤਾਰ ਕਰੋ। ਬੀਤੇ ਕੱਲ ਵੀ ਗ੍ਰਿਫਤਾਰ ਕੀਤੇ ਭਾਜਪਾ ਦੇ ਆਗੂ ਤੇ ਕੱਲ ਸੁਨੀਲ ਜਾਖੜ ਨੇ ਕਿਹਾ ਸੀ ਵੀ ਭਗਵੰਤ ਮਾਨ, ਮੈਂ ਫਾਜ਼ਿਲਕਾ ਦੇ ਪਿੰਡ ਰਾਏਪੁਰ ਦੇ ਵਿੱਚ ਕੱਲ ਨੂੰ ਜਾਣਾ ਤੇ ਮੈਨੂੰ ਗ੍ਰਿਫਤਾਰ ਕਰਕੇ ਦਿਖਾ। ਤਾਂ ਫਿਰ ਭਾਈ ਅੱਜ ਜਦੋਂ ਸੁਨੀਲ ਜਾਖੜ ਪੰਜਾਬ ਭਾਜਪਾ ਪ੍ਰਧਾਨ ਆਪਣੇ ਸੈਂਕੜੇ ਸਮਰਥਕਾਂ ਦੇ ਨਾਲ ਤੇ ਜਿਹੜੇ ਐਕਸ ਸਿਹਤ ਮੰਤਰੀ ਪੰਜਾਬ ਸੁਰਜੀਤ ਜਿਆਣੀ ਵੀ ਉਹਨਾਂ ਦੇ ਨਾਲ ਸੀਗੇ, ਉਹ ਸਾਰੇ ਰਾਏਪੁਰ ਪਿੰਡ ਨੂੰ ਜਾ ਰਹੇ ਸੀ ਤਾਂ ਪੁਲਿਸ ਆ ਗਈ। ਪੁਲਿਸ ਨੇ ਅੱਗੋਂ ਰਸਤਾ ਰੋਕ ਲਿਆ। ਸੁਨੀਲ ਜਾਖੜ ਨੇ ਪੁਲਿਸ ਦੇ ਨਾਲ ਬਹਿਸ ਕੀਤੀ। ਉਹ ਕਹਿੰਦੇ ਅਸੀਂ ਗਲਤ ਕੀ ਕਰ ਰਹੇ ਹਾਂ, ਸਾਡਾ ਅਪਰਾਧ ਕੀ ਹੈ? ਉੱਥੇ ਫਿਰ ਗੁੱਥਮ ਗੁੱਥੀ ਹੋਏ। ਸੁਨੀਲ ਜਾਖੜ ਅੱਗੇ ਜਾਣ ਦੀ ਕੋਸ਼ਿਸ਼ ਕਰਨ ਲੱਗੇ, ਪੁਲਿਸ ਰੋਕਣ ਲੱਗੀ, ਬਹਿਸ ਮੁਬਾਹਸਾ ਹੋਇਆ ਤੇ ਅੰਤ ਪੁਲਿਸ ਨੇ ਸੁਨੀਲ ਜਾਖੜ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਜਿਵੇਂ ਕੱਲ ਭਾਜਪਾ ਵਾਲੇ ਇੱਕ ਵਾਰ ਹਿਰਾਸਤ 'ਚ ਲਏ ਸੀ, ਡਿਟੇਨ ਕੀਤੇ ਸੀ, ਗ੍ਰਿਫਤਾਰ ਕੀਤੇ ਸੀ, ਉਵੇਂ ਸੁਨੀਲ ਜਾਖੜ ਨੂੰ ਵੀ ਕਰ ਲਿਆ। ਉਸ ਮਾਮਲੇ ਤੋਂ ਰੌਲਾ ਪੂਰਾ ਵੱਧ ਗਿਆ। ਬੀਜੇਪੀ ਕਹਿੰਦੀ ਹੈ ਕਿ ਜਿਹੜੀ ਭਗਵੰਤ ਮਾਨ ਸਰਕਾਰ ਹੈ ਉਹ ਤਾਨਾਸ਼ਾਹੀ ਤੇ ਉਤਰ ਆਈ ਆ, ਧੱਕੇਸ਼ਾਹੀ ਤੇ ਉਤਰ ਆਈ ਆ, ਉਹ ਲੋਕਤੰਤਰ ਨੂੰ ਖਤਮ ਕਰ ਰਹੀ ਆ। ਤੇ ਭਗਵੰਤ ਮਾਨ ਸਰਕਾਰ ਕਹਿੰਦੀ ਆ ਵੀ ਦੇਖੋ ਇਹ ਜਿਹੜੀ ਭਾਜਪਾ ਨਾ, ਇਹ ਬਹੁਤ ਕੁਝ ਮਿਸਗਾਈਡ ਕਰ ਰਹੀ ਹੈ ਲੋਕਾਂ ਨੂੰ, ਔਰ ਭਗਵੰਤ ਮਾਨ ਸਰਕਾਰ ਦੇ ਜਿਹੜੇ ਮੰਤਰੀ, ਖਜ਼ਾਨਾ ਮੰਤਰੀ ਨੇ ਹਰਪਾਲ ਸਿੰਘ ਚੀਮਾ, ਉਹਨਾਂ ਦੇ ਆਗੂ ਐਮਐਲਏ ਨੀਲ ਗਰਗ, ਜਿਹੜੇ ਮੰਤਰੀ ਐਕਸ ਮੰਤਰੀ ਕੁਲਦੀਪ ਧਾਲੀਵਾਲ ਤੇ ਮੰਤਰੀ ਸੌਂਦ, ਉਹ ਸਾਰਿਆਂ ਨੇ ਇਹ ਕਿਹਾ, ਉਹ ਕਹਿੰਦੇ ਵੀ ਬੀਜੇਪੀ ਜਿਹੜੀ ਆ ਇਹ ਚੋਰੀ ਵਾਲੇ ਤਰੀਕਿਆਂ ਦੇ ਨਾਲ ਇਹਨਾਂ ਨੇ ਸੈਂਟਰ 'ਚ ਸਰਕਾਰ ਬਣਾਈ ਸੀ ਦੋ ਹਜ਼ਾਰ ਚੌਦਾਂ 'ਚ, ਔਰ ਹੁਣ ਵੀ ਲਗਾਤਾਰ ਇਹ ਇਲੈਕਸ਼ਨ ਕਮਿਸ਼ਨ ਦੇ ਨਾਲ ਮਿਲ ਕੇ ਤੇ ਗਲਤ ਤਰੀਕੇ ਅਖਤਿਆਰ ਕਰ ਰਹੇ ਨੇ ਤੇ ਇਸੇ ਤਰ੍ਹਾਂ ਇਹ ਪੰਜਾਬ 'ਚ ਕਰਨਾ ਚਾਹੁੰਦੇ ਨੇ। ਜਿਹੜੇ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ, ਉਹਨੇ ਤਾਂ ਇੱਥੋਂ ਤੱਕ ਕਿਹਾ, ਉਹ ਕਹਿੰਦੇ ਚੰਡੀਗੜ੍ਹ ਦੀ ਮੇਅਰ ਦੀ ਚੋਣ ਤੁਹਾਨੂੰ ਸਾਰਿਆਂ ਨੂੰ ਯਾਦ ਹੋਣੀ ਹੈ ਸਾਲ ਪਹਿਲਾਂ, ਜਦੋਂ ਬੀਜੇਪੀ ਨੇ ਉੱਥੇ ਆਪਦਾ ਬੰਦਾ ਲਾ ਕੇ, ਜਿਹੜਾ ਚੋਣ ਅਧਿਕਾਰੀ ਲਾ ਕੇ ਸਾਰੀ ਗੜਬੜ ਕਰਾ ਕੇ ਤੇ ਆਪਦੇ ਮੇਅਰ ਡਿਕਲੇਅਰ ਕਰ ਦਿੱਤਾ ਸੀ, ਜਿਤਾ ਦਿੱਤਾ ਸੀ। ਫਿਰ ਸੁਪਰੀਮ ਕੋਰਟ 'ਚ ਮਾਮਲਾ ਗਿਆ, ਸੁਪਰੀਮ ਕੋਰਟ ਨੇ ਖਿੱਚਿਆ ਤੇ ਫਿਰ ਉਹ ਸੈੱਟ ਕੀਤਾ ਸੀ ਸਾਰਾ। ਪਰ ਬੀਜੇਪੀ ਸੁਨੀਲ ਜਾਖੜ ਕਹਿੰਦੇ ਨੇ ਕਿ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਜਿਹੜੇ ਪੰਜਾਬ ਦੇ ਇੰਚਾਰਜ ਨੇ ਮਨੀਸ਼ ਸਿਸੋਦੀਆ, ਉਹਨਾਂ ਨੇ ਉਹ ਕਹਿੰਦੇ ਸਾਰਾ ਕੁਝ ਨੰਗਾ ਕਰ ਦਿੱਤਾ। ਉਹਨਾਂ ਨੇ ਕਿਹਾ ਵੀ ਅਸੀਂ ਪੰਜਾਬ 'ਚ ਦੋ ਹਜ਼ਾਰ ਸਤਾਈ 'ਚ ਬਣਾਉਣੀ ਸਰਕਾਰ, ਉਹਦੇ ਲਈ ਸਾਨੂੰ ਸਾਮ ਦਾਮ ਦੰਡ ਭੇਦ, ਝੂਠ ਸੱਚ, ਲੜਾਈ ਝਗੜਾ ਜੋ ਕਰਨਾ ਪਿਆ ਅਸੀਂ ਕਰਨਾ ਹੈ। ਤੇ ਸੁਨੀਲ ਜਾਖੜ ਨੇ ਕਿਹਾ ਵੀ ਅਜੇ ਤਾਂ ਸਾਡੀਆਂ ਗ੍ਰਿਫਤਾਰੀਆਂ ਸ਼ੁਰੂ ਕੀਤੀਆਂ ਨੇ, ਇਹਨਾਂ ਨੇ ਕੱਲ ਨੂੰ ਸਾਡੇ ਸਿਰ ਵੀ ਪਾੜਨੇ ਨੇ। ਹੁਣ ਇਹ ਦੋਵਾਂ ਤਰ੍ਹਾਂ ਦੀ ਗੱਲ ਮੈਂ ਤੁਹਾਨੂੰ ਦਿੱਤੀ ਦੱਸ, ਹੁਣ ਤੁਸੀਂ ਦੱਸੋ ਤੁਹਾਨੂੰ ਕੌਣ ਠੀਕ ਲੱਗਦਾ ਹੈ, ਕੌਣ ਗਲਤ ਲੱਗਦਾ ਹੈ? ਜੇ ਮੇਰੇ ਤੋਂ ਪੁੱਛੋ, ਮੈਂ ਕਹੂੰਗਾ ਭਰਾਓ, ਇੱਕੋ ਥਾਲੀ ਦੇ ਚੱਟੇ ਵੱਟੇ, ਇੱਕੋ ਨੀਤੀਆਂ, ਇੱਕੋ ਪਾਲਿਸੀਆਂ, ਇੱਕੋ ਸੋਚ, ਕੋਈ ਫਰਕ ਨਹੀਂ। ਵੱਡੇ ਘਰਾਣਿਆਂ ਤੋਂ ਉਹ ਵੀ ਫੰਡ ਲੈਂਦੇ ਨੇ, ਉਹ ਵੀ ਫੰਡ ਲੈਂਦੇ ਨੇ। ਵੱਡੇ ਘਰਾਣਿਆਂ ਦੀਆਂ, ਕਾਰਪੋਰੇਟਾਂ ਦੀਆਂ ਨੀਤੀਆਂ ਨੂੰ ਬੀਜੇਪੀ ਵੀ ਲਾਗੂ ਕਰਦੀ ਆ, ਇਹ ਆਮ ਆਦਮੀ ਪਾਰਟੀ ਵੀ ਲਾਗੂ ਕਰਦੀ ਆ। ਆਮ ਲੋਕਾਂ ਨੂੰ ਬੀਜੇਪੀ ਨੇ ਵੀ ਬਹੁਤ ਝੂਠ ਮਾਰੇ, ਲਾਰੇ ਲਾਏ, ਭਗਵੰਤ ਮਾਨ ਸਰਕਾਰ ਨੇ ਵੀ ਇੰਜ ਕੀਤਾ। ਆਮ ਲੋਕ ਬੀਜੇਪੀ ਦੇ ਰਾਜ ਦੇ ਵਿੱਚ ਵੀ ਗਰੀਬ ਨੇ, ਕਰਜ਼ਾਈ ਨੇ, ਮਹਿੰਗਾਈ ਦੇ ਮਾਰੇ ਨੇ, ਕਰਜ਼ਿਆਂ ਦੇ ਮਾਰੇ ਨੇ, ਬੇਰੁਜ਼ਗਾਰੀ ਦੇ ਮਾਰੇ ਨੇ, ਤੇ ਆਮ ਆਦਮੀ ਪਾਰਟੀ ਦੇ ਰਾਜ 'ਚ ਵੀ ਉਹੀ ਹਾਲ ਆ ਲੋਕਾਂ ਦਾ। ਮਤਲਬ ਸਾਰੀਆਂ ਪਾਰਟੀਆਂ ਉਹੀ ਥੋੜੇ ਜਿਹੇ ਲੀਡਰ ਨੇ, ਉਹੀ ਘਰਾਣੇ ਨੇ, ਉਹ ਬਦਲ ਬਦਲ ਕੇ ਇਧਰੋਂ ਉਧਰ, ਉਧਰੋਂ ਉਧਰ ਜਾਈ ਜਾਂਦੇ ਨੇ, ਰਾਜ ਕਰੀ ਜਾਂਦੇ ਨੇ ਤੇ ਲੋਕਾਂ ਨੂੰ ਇੰਜ ਮੂਰਖ ਬਣਾ ਛੱਡਿਆ ਵੀ ਜਿਵੇਂ ਇਹ ਪਾਰਟੀਆਂ ਵੱਖੋ ਵੱਖਰੀਆਂ ਨੇ, ਇਹਨਾਂ ਦੀ ਸੋਚ ਵਿਚਾਰਧਾਰਾ ਵੱਖੋ ਵੱਖਰੀ ਆ, ਇਹਨਾਂ ਦੀਆਂ ਨੀਤੀਆਂ 'ਚ ਕੋਈ ਫਰਕ ਨਹੀਂ। ਮੈਂ ਇਹਨਾਂ ਦੀਆਂ ਆਰਥਿਕ ਰਾਜਨੀਤਿਕ ਨੀਤੀਆਂ 'ਚ ਕੋਈ ਫਰਕ ਮੈਨੂੰ ਕੋਈ ਸਿੱਧ ਕਰ ਦੇਵੇ, ਮੈਂ ਬਹਿਸ ਡਿਬੇਟ ਕਰਨ ਲਈ ਤਿਆਰ ਹਾਂ। ਕੋਈ ਡਿਫਰੈਂਸ ਨਹੀਂ ਹੈ। ਕਾਂਗਰਸ ਅਕਾਲੀ ਦਲ ਵੀ ਇਹਨਾਂ ਵਾਂਗ ਹੀ ਨੇ, ਉਹਨਾਂ ਨੂੰ ਬਾਹਰ ਨਾ ਸਮਝ ਲਿਓ।
ਹੁਣ ਜਿਹੜੇ ਵੱਖ-ਵੱਖ ਪਾਰਟੀਆਂ ਦੇ ਨਾਲ ਜੁੜੇ ਨੇ, ਉਹਨਾਂ ਨੂੰ ਆਹ ਸੱਚੀ ਗੱਲ ਸੁਣ ਕੇ ਦੁੱਖ ਲੱਗੇਗਾ। ਪਿਆਰਿਓ, ਇਹ ਸੱਚ ਹੈ, ਸੱਚ ਕਬੂਲਣਾ ਸਿੱਖੀਏ। ਅਸੀਂ ਵੱਖ-ਵੱਖ ਪਾਰਟੀਆਂ ਦੇ ਚਮਚੇ ਕੜਛੇ ਬਣ ਜਾਂਦੇ ਆ। ਇੱਥੇ ਹੀ ਅਸੀਂ ਮਾਰੇ ਪਏ ਆ, ਇੱਥੇ ਹੀ ਸਾਨੂੰ ਮਾਰ ਪਈ ਹੈ। ਤਾਂ ਇੱਕ ਹੋਰ ਵੱਡੀ ਖਬਰ ਆ ਰਹੀ ਹੈ। ਇੱਕ ਥਾਣੇ ਦੇ ਵਿੱਚ ਇੱਕ ਔਰਤ ਗਈ ਹੈ ਔਰ ਉੱਥੇ ਪੁਲਿਸ ਵਾਲੀਆਂ ਦੇ ਨਾਲ ਉਹਦੀ ਲੜਾਈ ਹੋਈ ਹੈ। ਹੁਣ ਪੁਲਿਸ ਵਾਲੀਆਂ ਤਾਂ ਇਹ ਕਹਿ ਰਹੀਆਂ ਨੇ ਵੀ ਇਹ ਥਾਣੇ 'ਚ ਆਈ ਤੇ ਇਹਨੇ ਸਾਡੇ ਨਾਲ ਝਗੜਾ ਕੀਤਾ ਤੇ ਇੱਕ ਜਿਹੜੀ ਜਿਹੜੀ ਇੱਕ ਪੁਲਿਸ ਵਾਲੀ ਹੈ, ਉਹਦੀ ਇਹਨੇ ਗੁੱਤ ਵੀ ਪੱਟੀ ਹੈ ਤੇ ਉਹਦੇ ਗਲ ਵੀ ਪਈ ਹੈ। ਪਰ ਉਹ ਔਰਤ ਇਹ ਕਹਿੰਦੀ ਹੈ ਵੀ ਇਹਨਾਂ ਨੇ ਮੇਰੇ ਨਾਲ ਨਜਾਇਜ਼ ਕੀਤਾ, ਧੱਕਾ ਕੀਤਾ, ਮੈਨੂੰ ਪੁੱਠਾ ਬੋਲੀਆਂ, ਮੇਰੇ ਪਹਿਲਾਂ ਗਲ ਪੈਣ ਦੀ ਕੋਸ਼ਿਸ਼ ਕੀਤੀ, ਮੈਨੂੰ ਦਬਕੇ ਮਾਰੇ, ਮੈਨੂੰ ਕੁੱਟਿਆ। ਉਹ ਔਰਤ ਨੇ ਬਾਅਦ ਚ ਵੀ ਵੀਡੀਓ ਬਣਾ ਕੇ ਪਾਈ ਹੈ, ਚਿਹਰੇ ਤੇ ਨਿਸ਼ਾਨ ਉਹ ਦਿਖਾ ਰਹੀ ਹੈ ਵੀ ਤੁਸੀਂ ਦੇਖੋ ਮੈਨੂੰ ਇਹਨਾਂ ਨੇ ਕਿਵੇਂ ਕੁੱਟਿਆ ਮਾਰਿਆ। ਹੁਣ ਉਹ ਫੋਟੋਆਂ ਵੀ ਆ ਸਕਰੀਨ ਦੇ ਉੱਪਰ ਆਪਾਂ ਲਾਈਆਂ ਹੋਈਆਂ। ਹੁਣ ਇਹਦੇ ਵਿੱਚ ਸੱਚਾ ਕੌਣ ਤੇ ਝੂਠਾ ਕੌਣ ਆ? ਇਹ ਖਬਰ ਆਗਰਾ ਤੋਂ ਆ। ਉਹ ਜਿਹੜੀ ਔਰਤ ਆ, ਉਹਦਾ ਨਾਂ ਸਰਜੂ ਯਾਦਵ ਹੈ, ਜਿਹੜੀ ਥਾਣੇ ਗਈ ਸੀ, ਤੇ ਸਰਜੂ ਯਾਦਵ ਇਹ ਦੋਸ਼ ਲਾ ਰਹੀ ਹੈ। ਉਹ ਕਹਿੰਦੀ ਹੈ ਕਿ ਜਿਹੜਾ ਥਾਣਾ ਮੁਖੀ ਹੈ, ਉਹਦੇ ਕਹਿਣ ਤੇ ਇਹਨਾਂ ਪੁਲਿਸ ਵਾਲੀਆਂ ਨੇ ਮੇਰੇ ਨਾਲ ਇੰਜ ਕੀਤਾ। ਉਹ ਕਹਿੰਦੀ ਮੈਂ ਆਪਣੇ ਇੱਕ ਕੇਸ ਦੀ ਜਾਣਕਾਰੀ ਲੈਣ ਆਈ ਸੀ ਤੇ ਇਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਸ਼ੁਰੂ ਕਰ ਦਿੱਤੀ, ਫੇਰ ਮੈਂ ਗੁੱਸੇ 'ਚ ਆ ਕੇ ਬਹਿਸ ਕੀਤੀ ਹੈ, ਫਿਰ ਇਹਨਾਂ ਨੇ ਮੈਨੂੰ ਉਲਟਾ ਕੁੱਟਿਆ, ਮੈਂ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਮੇਰੇ ਤੇ ਦੋਸ਼ ਨਵਾਂ ਲਾਤਾ ਵੀ ਸਾਡੇ ਗਲ ਪਈ। ਹੁਣ ਤੁਸੀਂ ਕੀ ਕਹੋਗੇ? ਚਲੋ ਇਸ ਘਟਨਾ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ, ਨਾ ਤੁਸੀਂ ਨਾ ਮੈਂ, ਆਪਾਂ ਉੱਥੇ ਨਹੀਂ ਗਏ। ਪਰ ਮੋਟੀ ਜਿਹੀ ਗੱਲ ਮੈਂ ਤੁਹਾਡੇ ਤੋਂ ਪੁੱਛ ਲੈਣਾ ਵੀ ਥਾਣੇ 'ਚ ਕੌਣ ਕੀ ਕਰਦਾ ਹੈ? ਥਾਣੇ 'ਚ ਜਿਹੜੇ ਲੋਕ ਜਾਂਦੇ ਨੇ, ਉੱਥੇ ਉਹ ਪੁਲਿਸ ਵਾਲਿਆਂ ਨਾਲ ਗੜਬੜ ਜਾਂ ਗਲਤ ਵਿਵਹਾਰ ਕਰ ਸਕਦੇ ਜਾਂ ਪੁਲਿਸ ਵਾਲੇ, ਪੁਲਿਸ ਅਫਸਰ ਉਹਨਾਂ ਦੇ ਨਾਲ ਦਾਬੇ ਮਾਰ ਸਕਦੇ ਨੇ ਜਾਂ ਉੱਚਾ ਨੀਵਾਂ ਬੋਲ ਸਕਦੇ ਨੇ? ਕੌਣ ਕੀ ਕਰ ਸਕਦਾ, ਆਪੋ ਆਪਦੇ ਤਜਰਬੇ ਦੇ ਆਧਾਰ ਤੇ ਸੋਚੋ। ਜੇ ਮੈਨੂੰ ਪੁੱਛੋ, ਮੈਂ ਸਿੱਧਾ ਸਾਫ਼ ਸੱਚ ਬੋਲੂੰਗਾ ਕਿ ਪੁਲਿਸ ਦਾ ਵਿਵਹਾਰ ਲੋਕਾਂ ਨਾਲ ਠੀਕ ਨਹੀਂ ਹੁੰਦਾ। ਪੁਲਿਸ ਦਾਬੇ ਮਾਰਦੀ ਹੈ। ਪੁਲਿਸ ਜਦੋਂ ਕੋਈ ਬੰਦਾ ਥਾਣੇ ਜਾਂਦਾ ਹੈ ਤਾਂ ਜਿਹੜੇ ਕੋਈ ਪੁਲਿਸ ਦੇ ਵਿੱਚ ਚੰਗੇ ਅਫਸਰ ਜਾਂ ਮੁਲਾਜ਼ਮ ਨੇ, ਉਹ ਵੀ ਇਸ ਗੱਲ ਤੋਂ ਬੜੇ ਤੰਗ ਨੇ ਵੀ ਸਾਡੀ ਪੁਲਿਸ ਐਂ ਕਿਉਂ ਕਰਦੀ ਹੈ, ਦਾਬੇ ਮਾਰਦੀ ਹੈ, ਪੁੱਠਾ ਬੋਲਦੀ ਹੈ, ਛੇਤੀ ਕੰਮ ਨਹੀਂ ਕਰਦੇ, ਪੈਸੇ ਭਾਲਦੇ ਨੇ। ਔਰ ਇਹ ਆਗਰਾ ਦੀ ਜਿਹੜੀ ਖਬਰ ਹੈ, ਇਹ ਵੀ ਇਸੇ ਦਾ ਹੀ ਇੱਕ ਰੂਪ ਹੈ। ਦੇਖੋ, ਭਾਵੇਂ ਇਹ ਖਬਰ ਆਗਰਾ ਤੋਂ ਹੈ, ਪਰ ਪੂਰੇ ਦੇਸ਼ ਦੇ ਵਿੱਚ ਪੁਲਿਸ ਤੰਤਰ ਜਿਹੜਾ ਉਹਦੇ ਉੱਪਰ ਇਸ ਤਰ੍ਹਾਂ ਦੇ ਦੋਸ਼ ਲੱਗਦੇ ਨੇ। ਉਹ ਭਾਵੇਂ ਆਗਰਾ ਹੋਵੇ, ਭਾਵੇਂ ਦਿੱਲੀ ਹੋਵੇ, ਭਾਵੇਂ ਪੰਜਾਬ ਹੋਵੇ, ਭਾਵੇਂ ਹਰਿਆਣਾ ਤੇ ਭਾਵੇਂ ਰਾਜਸਥਾਨ, ਹਰ ਥਾਂ ਤੇ ਪੁਲਿਸ ਦੇ ਉੱਪਰ ਇਹ ਦੋਸ਼ ਲੱਗਦੇ ਨੇ। ਔਰ ਸੱਚਮੁੱਚ ਪੁਲਿਸ ਦੇ ਬਿਹੇਵੀਅਰ, ਪੁਲਿਸ ਦੇ ਵਰਤਾਓ ਦੇ ਵਿੱਚ ਵੱਡੇ ਸੁਧਾਰ ਦੀ ਲੋੜ ਤਾਂ ਹੈ। ਬਹੁਤ ਵਾਰ ਆਪ ਵੀ ਤੁਸੀਂ ਥਾਣਿਆਂ 'ਚ ਗਏ ਹੋਵੋਗੇ, ਪੁਲਿਸ ਨਾਲ ਵਾਹ ਪਿਆ ਹੋਣਾ, ਨਾਕਿਆਂ ਤੇ ਪਿਆ ਹੋਣਾ, ਤਾਂ ਬਹੁਤ ਘੱਟ ਮੁਲਾਜ਼ਮ ਨੇ ਜਿਹੜੇ ਬਹੁਤ ਵਧੀਆ ਤਰੀਕੇ ਨਾਲ ਪੇਸ਼ ਆਉਂਦੇ ਨੇ, ਨਹੀਂ ਤਾਂ ਦਬਕੇ ਮਾਰਨੇ, ਟੁੱਟ ਕੇ ਪੈਣਾ, ਪੁੱਠਾ ਬੋਲ ਦੇਣਾ, ਬੜੇ ਰੋਹਬ ਵਾਲੀ ਭਾਸ਼ਾ 'ਚ ਗੱਲ ਕਰਨੀ, ਮਤਲਬ ਬੰਦੇ ਨੂੰ ਬੰਦੀ ਸਮਝਣਾ, ਇਹ ਬਿਹੇਵੀਅਰ ਟੋਟਲ ਕੁੱਲ ਮਿਲਾ ਕੇ ਪੁਲਿਸ ਦਾ ਸਾਹਮਣੇ ਆਉਂਦਾ। ਪਰ ਬਹੁਤ ਵਾਰ ਇਹ ਮਾਮਲੇ ਉਜਾਗਰ ਹੋਏ ਨੇ। ਬਹੁਤ ਸਾਰੇ ਕੇਸਾਂ 'ਚ ਅਦਾਲਤਾਂ ਨੇ ਪੁਲਿਸ ਦੇ ਇਸ ਵਿਵਹਾਰ ਕਾਰਨ ਪੁਲਿਸ ਅਫਸਰਾਂ ਤੇ ਮੁਲਾਜ਼ਮਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਨੇ, ਪਰ ਫਿਰ ਵੀ ਆਮ ਵਿਵਹਾਰ ਜਿਹੜਾ ਪੁਲਿਸ ਦਾ ਉਹ ਚੇਂਜ ਨਹੀਂ ਹੋ ਰਿਹਾ। ਸਰਕਾਰਾਂ ਤੇ ਪੁਲਿਸ ਦੇ ਵੀ ਕਈ ਸੁਹਿਰਦ ਬੰਦਿਆਂ ਨੇ ਇਹ ਕੋਸ਼ਿਸ਼ ਕੁਝ ਵਾਰ ਕੀਤੀ ਵੀ ਪੁਲਿਸ ਦਾ ਅਕਸ ਲੋਕਾਂ 'ਚ ਸੁਧਾਰਿਆ ਜਾਣਾ ਚਾਹੀਦਾ, ਪਰ ਅਜੇ ਤੱਕ ਕਾਮਯਾਬੀ ਮਿਲੀ ਨਹੀਂ ਹੈ। ਪੁਲਿਸ ਦੇ ਕੁਝ ਅਫਸਰ ਵੀ ਇਹਦੇ ਲਈ ਚਿੰਤਤ ਰਹਿੰਦੇ ਨੇ, ਪਰ ਅਜੇ ਤੱਕ ਜਿਹੜਾ ਪੁਲਿਸ ਦਾ ਬਿਹੇਵੀਅਰ ਹੈ ਉਹਦੇ ਉੱਪਰ ਵੱਡੇ ਸਵਾਲੀਆ ਨਿਸ਼ਾਨ ਖੜੇ ਨੇ। ਦੂਜੇ ਪਾਸੇ ਪੰਜਾਬ ਦੇ ਵਿੱਚ ਇੱਕ ਹੋਰ ਖਬਰ ਆਈ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹਦੇ ਤਹਿਤ ਜਿਹੜੇ ਡੀਜੀਪੀ ਕਾਨੂੰਨ ਵਿਵਸਥਾ ਨੇ, ਉਹਨਾਂ ਨੇ ਇਹ ਦਾਅਵਾ ਕੀਤਾ ਹੈ ਕਿ ਅਸੀਂ ਜਿਹੜੇ ਇੱਕ ਸੌ ਚੁਹੱਤਰਵੇਂ ਦਿਨ ਯੁੱਧ ਨਸ਼ਿਆਂ ਵਿਰੁੱਧ ਦੇ ਇੱਕ ਸੌ ਚੁਹੱਤਰਵੇਂ ਦਿਨ ਤਿੰਨ ਸੌ ਪੰਤਾਲੀ ਥਾਵਾਂ ਤੇ ਛਾਪੇਮਾਰੀ ਕੀਤੀ ਹੈ ਤੇ ਅਸੀਂ ਛੇ ਕਿਲੋ ਚਿੱਟਾ ਹੈਰੋਇਨ ਫੜਿਆ ਤੇ ਅਸੀਂ ਸੱਤਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਕਵੰਜਾ ਦਾ ਪਰਚਾ ਦਿੱਤਾ, ਮਤਲਬ ਐਫ ਆਈ ਆਰ ਦਰਜ ਇਕਵੰਜਾ ਅਸੀਂ ਕੀਤੀਆਂ ਨੇ। ਇਹ ਜਿਹੜੀ ਜਾਣਕਾਰੀ ਆ ਰਹੀ ਹੈ, ਪਰ ਇਹਦੇ ਨਾਲ ਸਵਾਲ ਵੀ ਨੇ। ਲੋਕ ਅੱਜ ਵੀ ਕਹਿੰਦੇ ਨੇ ਕਿ ਨਸ਼ਾ ਸਾਡੇ ਮੁਹੱਲਿਆਂ 'ਚ, ਪਿੰਡਾਂ 'ਚ ਉਵੇਂ ਹੀ ਓਵਰਡੋਜ਼ ਨਸ਼ਾ ਲਾਉਣ ਵਾਲਿਆਂ ਨੂੰ ਕਿੱਥੋਂ ਮਿਲ ਰਹੀ ਹੈ, ਕੌਣ ਦੇ ਰਿਹਾ, ਕਿੱਥੋਂ ਆ ਰਹੀ ਹੈ। ਅੱਜ ਵੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਮੈਂ ਵੀ ਦੇਖੀ ਹੈ, ਤੁਸੀਂ ਵੀ ਦੇਖੀ ਹੋਣੀ ਹੈ। ਇੱਕ ਮੁੰਡਾ ਚੌਂਕ 'ਚ ਖੜਾ ਪੂਰਾ ਨਸ਼ੇ ਨਾਲ ਟੁੰਨ ਹੈ ਤੇ ਲੋਕ ਕਹਿ ਰਹੇ ਨੇ ਵੀ ਇਹ ਚਿੱਟਾ ਲਾ ਰਿਹਾ ਸੀਗਾ ਤੇ ਉਹ ਸਾਹਮਣੇ ਆਇਆ। ਅੱਜ ਮੋਗਾ ਦੀ ਪੁਲਿਸ ਨੇ ਇੱਕ ਨਸ਼ਾ ਕਰਦੇ ਸਰਪੰਚ ਦੇ ਉੱਪਰ ਕਾਰਵਾਈ ਕੀਤੀ ਹੈ, ਸਰਪੰਚ ਦੇ ਉੱਪਰ, ਔਰ ਪੁਲਿਸ ਅਫਸਰ ਇਹ ਖੁਦ ਕਹਿ ਰਿਹਾ ਵੀਡੀਓ ਦੇ ਵਿੱਚ ਕਿ ਇਹ ਸਰਪੰਚ ਸਾਡੇ ਕੋਲ ਮੰਨਿਆ ਕਿ ਮੈਂ ਨਸ਼ਾ ਕਰਦਾ, ਤੇ ਉਹ ਸਰਪੰਚ ਪਤਾ ਇਸ ਤਰ੍ਹਾਂ ਲੱਗਾ ਕਿ ਸਰਪੰਚ ਦੀ ਕਿਸੇ ਨੇ ਵੀਡੀਓ ਬਣਾ ਕੇ ਪਾਤੀ।
ਵੀਡੀਓ ਬਣਾ ਕੇ ਪਾਤੀ ਤੇ ਉੱਥੋਂ ਉਹ ਮਾਮਲਾ ਉਜਾਗਰ ਹੋਇਆ। ਹੁਣ ਉਹ ਵੀਡੀਓ ਕੋਈ ਸਾਲਾਂ ਪੁਰਾਣੀ ਨਹੀਂ ਗੀ, ਆਹ ਹਾਲ ਹੀ ਵਿੱਚ ਕੁਝ ਦਿਨ ਪਹਿਲਾਂ ਦੀ ਵੀਡੀਓ ਦੱਸੀ ਜਾ ਰਹੀ ਹੈ। ਹੁਣ ਸਵਾਲ ਇਹ ਹੈ ਕਿ ਜੇ ਯੁੱਧ ਨਸ਼ਿਆਂ ਵਿਰੁੱਧ ਜਦੋਂ ਦਾ ਸ਼ੁਰੂ ਹੋਇਆ, ਉਸ ਤੋਂ ਬਾਅਦ ਜੇ ਸਰਪੰਚਾਂ ਨੂੰ ਵੀ ਐਦਾਂ ਆਮ ਨਸ਼ਾ ਮਿਲ ਰਿਹਾ ਹੈ, ਤਾਂ ਫਿਰ ਨਸ਼ਾ ਤੇ ਕੰਟਰੋਲ ਕਿੰਨਾ ਕੁ ਹੋਇਆ, ਫਿਰ ਨਸ਼ਾ ਬੰਦ ਕਿੰਨਾ ਕੁ ਹੋਇਆ? ਸਵਾਲ ਇਹ ਹੈ। ਤੁਸੀਂ ਹੁਣ ਆਪਣਾ ਕਮੈਂਟ, ਆਪਣਾ ਵਿਚਾਰ ਇਹ ਸਭ ਕੁਝ ਬਾਰੇ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Live Sach TV। ਤੇ ਇੱਕ ਬੇਨਤੀ ਲਾਸਟ ਦੇ ਉੱਪਰ ਫਿਰ, ਜੇ ਅਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਜਰੂਰ ਕਰ ਲਓ। ਤੇ ਆਪਣਾ ਇਹ ਜਿਹੜਾ ਚੈਨਲ ਹੈ, ਲੋਕ ਪੱਖੀ ਚੈਨਲ ਹੈ, ਲੋਕਾਂ ਦਾ ਹੈ, ਨਿਰਪੱਖ ਨਹੀਂ ਹਾਂ ਅਸੀਂ, ਸਿੱਧੀ ਸਾਫ਼ ਗੱਲ ਹੈ, ਲੋਕ ਪੱਖੀ ਹਾਂ, ਲੋਕਾਂ ਨਾਲ ਖੜੇ ਹਾਂ, ਹਰ ਤਬਕੇ ਦੇ ਲੋਕਾਂ ਨਾਲ, ਤੇ ਲੋਕਾਂ ਨਾਲ ਹੀ ਖੜਨਾ। ਨਿਰਪੱਖ ਦਾ ਮਤਲਬ ਇਹ ਹੁੰਦਾ ਹੈ ਵੀ ਇੱਕ ਪਾਸੇ ਚੋਰ ਆ ਤੇ ਇੱਕ ਪਾਸੇ ਸਾਧ ਆ ਤੇ ਦੋਵਾਂ ਦੇ ਵਿੱਚ ਵਿਚਾਲੇ ਜਿਹਦੀ ਗੱਲ ਕਰੀ ਜਾਣਾ। ਨਾ, ਇੰਜ ਨਹੀਂ ਹੋਣਾ ਸਾਥੋਂ। ਲੋਕ ਪੱਖੀ ਆਂ, ਲੋਕਾਂ ਨਾਲ ਖੜੇ ਆ। ਬਹੁਤ ਮਿਹਰਬਾਨੀ, ਤੁਹਾਡਾ ਸ਼ੁਕਰੀਆ।